ਹੈ ਜੀ, ਮਾਡਲ ਰਹੂ ਬਈ ਇਹ?
ਉਨਾਸੀ ਜੀ।
ਠੀਕ ਹੈ ਜੀ।
ਵੀ ਆਈ ਪੀ ਨੰਬਰ ਆ ਤਿੰਨ ਨੰਬਰਾਂ ਵਾਲਾ ਦਾ। ਇਹ ਮਾਡਲ ਪੰਦਰਾਂ ਜੀ, ਜਿਆਦੀ ਚੰਗੀ ਕੰਡੀਸ਼ਨ ਦਾ ਟਰੈਕਟਰ ਜੀ, ਕਲੱਚ ਨੂੰ ਨਹੀਂ ਹਜੇ ਤੱਕ ਚਾਬੀ, ਸਾਰਾ ਸਮਾਨ ਜੋ ਜ਼ਿਮੀਂਦਾਰਾਂ ਦਾ ਦਿੱਤਾ ਉਵੇਂ ਨਾਲ ਹੈ।
ਠੀਕ ਹੈ ਜੀ।
ਨਾਲ ਦੇ ਟਾਇਰ ਨੇ ਸੱਤਰ ਪਝੱਤਰ ਪੈਸੇ।
ਘੰਟੇ ਚੱਲਿਆ ਬਾਈ?
ਇਹ ਚੱਲਿਆ ਜੀ ਦੋ ਹਜ਼ਾਰ ਘੰਟਾ।
ਠੀਕ ਹੈ, ਓਰੀਜਨਲ ਬਾਈ ਜੀ?
ਓਰੀਜਨਲ ਜੀ, ਓਰੀਜਨਲ। ਮਾਡਲ ਵੀਰੇ ਦੋ ਹਜ਼ਾਰ ਪੰਦਰਾਂ, ਇਹਦੇ ਨਾਲ ਦੇ ਪਝੱਤਰ ਅੱਸੀ ਪੈਸੇ ਟਾਇਰ ਨੇ।
ਓਕੇ ਜੀ।
ਤੇ ਚੱਲਿਆ ਇਹ ਨੌ ਸੌ ਨੌ ਘੰਟੇ, ਮੀਟਰ ਦੀ ਰੀਡਿੰਗ ਇਹਦੀ ਵੀ ਚਲਾ ਦਿਓ।
ਘੰਟੇ ਚੱਲਿਆ ਬਈ ਇਹ?
ਇਹ ਘੰਟੇ ਚੱਲੇ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ।
ਰੇਟ ਬਈ ਇਹਦਾ?
ਇਹਦਾ ਰੇਟ ਹੈਗਾ ਜੀ ਇੱਕ ਲੱਖ ਪੈਂਹਠ ਹਜ਼ਾਰ, ਦੇਵਾਂਗੇ ਇੱਕ ਸੱਠ ਦਾ।
ਠੀਕ ਹੈ ਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਫੋਰਡ ਛੱਤੀ ਸੌ ਮਿਲ ਜੂ।
ਹਾਂਜੀ
ਅੱਜ ਬਾਈ ਨਾਲ ਗੱਲਬਾਤ ਕਰਾਉਣੇ ਹੈਗੇ। ਕੀ ਹਾਲ ਨੇ ਬਾਈ ਜੀ? ਠੀਕ ਹੋ ਬਾਈ ਜੀ?
ਹਾਂਜੀ, ਠੀਕ ਠਾਕ ਜੀ।
ਠੀਕ ਆ ਬਾਈ ਜੀ। ਕੀ ਨਾਮ ਆ ਬਾਈ ਜੀ ਆਪਣਾ?
ਆਪਣਾ ਗੁਰਪ੍ਰੀਤ ਸਿੰਘ ਜੀ,
ਗੁਰਪ੍ਰੀਤ ਸਿੰਘ, ਠੀਕ ਹੈ ਜੀ। ਖੜੇ ਕਿੱਥੇ ਆ ਬਾਈ ਜੀ ਇਸ ਵਕਤ ਆਪਾਂ?
ਰਾਏਕੋਟ ਰੋਡ, ਮਲੇਰਕੋਟਲਾ।
ਠੀਕ ਆ ਜੀ।
ਹਾਂਜੀ।
ਕੀ ਨਾਮ ਤੇ ਫਰਮ ਆ ਬਾਈ ਜੀ ਆਪਣੀ?
ਇਹ ਮਾਨ ਟਰੈਕਟਰ ਨਾਂ ਤੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਪੁਰਾਣਾ ਕੰਮ ਆ ਬਾਈ ਜੀ ਆਪਣਾ?
ਹੈਗਾ ਜੀ ਵੀਹ ਸਾਲ ਪੁਰਾਣਾ ਕੰਮ ਆਪਣਾ।
ਠੀਕ ਆ ਬਾਈ ਜੀ।
ਹਾਂਜੀ, ਸਾਰੇ ਅਵੇਲੇਬਲ ਇੱਥੇ।
ਇੱਥੇ ਟਰੈਕਟਰ ਹੁੰਦੇ ਨੇ ਸਾਰੇ ਅਵੇਲੇਬਲ ਆ?
ਹਾਂਜੀ
ਠੀਕ ਆ ਜੀ, ਮਤਲਬ ਗਿਆਰਾਂ ਬਾਰਾਂ ਟਰੈਕਟਰ ਬਾਈ ਕੋਲੇ ਅਵੇਲੇਬਲ ਹੁੰਦੇ ਨੇਗੇ।
ਹਾਂਜੀ ਹਾਂਜੀ, ਪੂਰੀ ਜੀ ਪੂਰੀ।
ਕਾਪੀ ਕਾਗਜ਼ਾਂ ਦੀ ਗਾਰੰਟੀ ਰਹੂਗੀ ਬਾਈ ਜੀ?
ਹਲ
ਠੀਕ ਆ ਬਾਈ ਜੀ। ਤੇ ਬਾਕੀ ਬਾਈ ਮਿਸਤਰੀ ਵੀ ਆ, ਠੀਕ ਆ, ਤੇ ਟਰੈਕਟਰਾਂ ਦੀ ਵਰਕਸ਼ਾਪ ਵੀ ਹੈਗੀ ਆ ਬਾਈਆਂ ਦੀ। ਤੇ ਸਭ ਤੋਂ ਪਹਿਲਾਂ ਬਾਈ ਫੋਰਡ ਛੱਤੀ ਸੌ ਦਿਖਾਉਣੇ ਆ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਫੁੱਲ ਕੋਕਾ ਤੇ ਫੁੱਲ ਨਵਾਂ ਟਰੈਕਟਰ ਕਹਿ ਸਕਦੇ ਨੇਗੇ। ਜਿਹੜਾ ਬਾਈ ਆਹ ਪੇਂਟ ਹੈਗਾ ਨਾ, ਘੱਟੋ ਘੱਟ ਬਾਈ ਕਹਿੰਦਾ ਤਿੰਨ ਚਾਰ ਸਾਲ ਹੋ ਗਏ ਨਾ ਬਾਈ ਹੋਏ ਨੂੰ।
ਹਾਂਜੀ, ਤਿੰਨ ਚਾਰ ਸਾਲ ਹੋ ਗਏ। ਹਾਂਜੀ
ਠੀਕ ਆ ਬਾਈ ਜੀ। ਛੱਤੀ ਸੌ ਫੋਰਡ ਪੁਰਾਣਾ ਖੁੰਡ ਤੇ ਟੀ ਟਵੰਟੀ ਵਾਲਾ ਹਿੱਸਾ ਲੱਗਿਆ ਨਾ ਬਾਈ ਜੀ?
ਹਾਂਜੀ, ਟੀ ਟਵੰਟੀ ਵਾਲਾ ਜੀ।
ਠੀਕ ਹੈ ਜੀ। ਮਾਡਲ ਰਹੂ ਬਈ ਇਹ?
ਉਨਾਸੀ ਜੀ।
ਠੀਕ ਹੈ ਜੀ।
ਵੀ ਆਈ ਪੀ ਨੰਬਰ ਆ ਤਿੰਨ ਨੰਬਰਾਂ ਵਾਲਾ ਦਾ।
ਠੀਕ ਹੈ ਜੀ। ਵੀ ਆਈ ਪੀ ਨੰਬਰ ਆ ਮਿੱਤਰੋ ਪੰਜ ਸੌ ਇਕਾਨਵੇਂ, ਪੀ ਬੀ ਯੂ ਪੰਜ ਸੌ ਇਕਾਨਵੇਂ ਦਾ ਮਿੱਤਰੋ।
ਹਾਂ, ਪੰਜ ਸੌ। ਹਾਂਜੀ,
ਬਾਕੀ ਚੈੱਕ ਕਰ ਸਕਦੇ ਹੋਗੇ। ਟਾਇਰਾਂ ਦੀ ਕੰਡੀਸ਼ਨ ਰਹੂ ਬਾਈ ਜੀ?
ਚਾਰੇ ਟਾਇਰ ਨਵੇਂ ਨੇ ਵੀਰੇ।
ਫਰੰਟ ਰੇਡੀਅਲ ਬੀਕੇ ਦੇ ਬੀਕੇਟੀ ਦੇ ਨੇ ਨਾ ਬਾਈ?
ਫਰੰਟ ਰੇਡੀਅਲ B K T ਨੇ, ਸੱਤ ਪੰਜਾਹ ਸੋਲਾਂ ਪਿਛਲੇ ਹੈਗੇ ਆ ਤੇਰਾਂ ਦੇ B K T।
ਠੀਕ ਹੈ। ਸੌਂਕੀਆ ਟਰੈਕਟਰ ਕਹਿ ਲਿਆ ਨਾ ਬਾਈ?
ਹਾਂਜੀ, ਸੌਂ ਕੇ ਰੱਖਿਆ ਸੀ।
ਠੀਕ ਹੈ। ਟੀ ਟਵੰਟੀ ਵਾਲਾ ਹਿੱਸਾ ਆ ਗਿਆ ਮਿੱਤਰੋ, ਟੀ ਟਵੰਟੀ ਵਾਲੇ ਮਗਰਾਟ ਆ ਗਏ। ਬਾਕੀ ਵੇਟ ਵਗੈਰਾ ਲੱਗੇ ਹੋਏ ਨੇਗੇ।
ਹੂੰ ਨਹੀਂ, ਕੰਪਨੀ ਦੇ ਨੇ ਵੀਰੇ, ਫਾਈਬਰ ਦੇ ਨਹੀਂ, ਓਰੀਜਨਲ ਵੇਟ ਨੇ ਦੇਖਦੇ।
ਫਾਈਬਰ ਦੇ ਤਾਂ ਨਹੀਂ ਹੈਗੇ ਬਾਈ ਵੇਟ? ਠੀਕ ਹੈ, ਓਕੇ ਜੀ। ਠੀਕ ਹੈ ਬਾਈ। ਇਹ ਇਹ ਆਏ ਨਾ ਸੋਚ ਕੇ ਵੀ ਫਾਈਬਰ ਦੇ ਨੇਗੇ, ਓਰੀਜਨਲ ਬਾਈ ਲੋਹੇ ਦੇ ਵੇਟ ਨੇਗੇ। ਤੇ ਬਾਕੀ ਬੈਕ ਸਾਈਡ ਤੋਂ ਨਿਗਾਹ ਮਰਵਾ ਦੇ ਵੀ ਟਰੈਕਟਰ ਪੂਰਾ ਫੁੱਲ ਸੋਹਣਾਗਾ। ਤੇ ਰੇਟ ਬਈ ਇਹਦਾ?
ਇਹ ਤਾਂ ਦੋ ਪੈਂਹਠ ਜੀ, ਪੈਂਹਠ ਹਜ਼ਾਰ ਰੁਪਈਆ।
ਦੋ ਲੱਖ ਪੈਂਹਠ ਹਜ਼ਾਰ ਰੁਪਿਆ। ਠੀਕ ਹੈ। ਇੰਜਨ ਗੇਅਰ ਕਿਵੇਂ ਆ ਬਈ ਟਰੈਕਟਰ ਦਾ?
ਪੂਰਾ ਵਧੀਆ ਜੀ, ਤੇਲ ਬ੍ਰੇਕਾਂ ਹੋਇਆ ਹੋਇਆ ਜੀ, ਇਹ ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਟੀ ਟਵੰਟੀ ਵਾਲੇ ਮਡਗਾਰਡ ਲੱਗੇ ਹੋਏ ਨੇ ਟਰੈਕਟਰ ਨੂੰ।
ਠੀਕ ਹੈ ਜੀ।
ਕੰਮ ਕੁੰਮ ਦਾ ਪੱਕਾ ਕੱਚਾ ਨਹੀਂ ਹੈਗਾ, ਸੀਟ ਵਗੈਰਾ ਨਵੀਂ ਆ, ਡੈਕ ਡੁੱਕ ਚੱਲਦਾ ਸਾਰਾ।
ਠੀਕ ਹੈ ਜੀ। ਮਤਲਬ ਫੁੱਲ ਪੈਸੇ ਲੱਗੇ ਹੋਏ ਨੇ ਟਰੈਕਟਰ ਤੇ।
ਹਾਂਜੀ, ਪੂਰੇ ਵਧੀਆ ਜੀ, ਪੂਰੇ ਵਧੀਆ।
ਠੀਕ ਆ ਬਾਈ ਜੀ। ਤੇ ਅੱਗੇ ਦਿਖਾਉਣਾ ਬਾਈ ਸਪੈਸ਼ਲ ਐਡੀਸ਼ਨ ਛੱਤੀ ਤੀਹ ਟੀ ਐਕਸ ਟੀ ਮਾਡਲ ਜਾਂ ਨਿਊ ਹਾਲੈਂਡ। ਇਹ ਮਾਡਲ ਬਾਈ ਜੀ?
ਦੋ ਹਜ਼ਾਰ ਇੱਕੀ ਵੀਰ ਜੀ ਇਹ।
ਲੈ ਮਿੱਤਰੋ, ਦੋ ਹਜ਼ਾਰ ਇੱਕੀ ਮਾਡਲ ਹੈਗਾ, ਕਨੋਪੀ ਛਾਤਰੀ ਲੱਗੀ ਹੋਈ ਹੈ, ਡੈਕ ਸਿਸਟਮ ਲੱਗਿਆ ਹੈਗਾ ਤੇ ਸੋਲਾਂ ਦੇ ਟਾਇਰ ਨੇਗੇ। ਟਾਇਰ ਬਈ ਨਾਲ ਦੀ ਨੇ?
ਨਾਲ ਦੇ ਟਾਇਰ ਨੇ ਸੱਤਰ ਪਝੱਤਰ ਪੈਸੇ।
ਘੰਟੇ ਚੱਲਿਆ ਬਾਈ?
ਇਹ ਚੱਲਿਆ ਜੀ ਦੋ ਹਜ਼ਾਰ ਘੰਟਾ।
ਠੀਕ ਹੈ। ਓਰੀਜਨਲ ਬਾਈ ਜੀ?
ਓਰੀਜਨਲ ਜੀ, ਓਰੀਜਨਲ।
ਠੀਕ ਹੈ ਜੀ। ਲੈ ਮਿੱਤਰੋ, ਓਰੀਜਨਲ ਦੋ ਦੋ ਹਜ਼ਾਰ ਘੰਟਾ ਨਾ ਬਈ?
ਦੋ ਹਜ਼ਾਰ ਘੰਟਾ, ਹਾਂ ਜੀ।
ਠੀਕ ਆ ਬਈ, ਬਾਕੀ ਦੇਖ ਸਕਦੇ ਹੋ ਕਿ ਘੋੜਾ ਬੰਪਰ ਲੱਗਾ ਆ।
ਕੋਈ ਨਟ ਨੂੰ ਚਾਬੀ ਨਹੀਂ, ਨਾ ਕਲੱਚ ਕਲੁੱਚ ਕੁਛ ਨਹੀਂ ਖੁੱਲਿਆ ਜੀ।
ਠੀਕ ਹੈ ਜੀ, ਮਤਲਬ ਟਰੈਕਟਰ ਤੇ ਬਈ ਕਹਿ ਸਕਦੇ ਹਾਂਗੇ ਨਾ ਪਾਣੀ ਵੀ ਜ਼ਿਆਦਾ ਨਹੀਂ ਵੱਜਿਆ, ਪਾਲਸ ਤਾਂ ਵੱਜਣੀ ਦੀ ਬਹੁਤ ਦੂਰ ਦੀ ਗੱਲ ਹੈ ਨਾ ਬਈ।
ਨਹੀਂ ਜੀ, ਨਹੀਂ ਜੀ, ਧੋਤੇ ਨਹੀਂ ਹਲੇ ਟਰੈਕਟਰ।
ਠੀਕ ਆ ਬਈ, ਜੂਜੀ ਗੇਅਰ ਵਾਲਾ ਗਿਆ ਤੇ ਥ੍ਰੀ ਸਪੀਡ ਆ ਗਿਆ, ਹੈਵੀ ਲਿਫਟ ਕੰਪੈਸਿਟੀ ਚ ਆ ਗਿਆ ਨਾ ਬਈ।
ਹਾਂਜੀ, ਡਿਸਟ੍ਰੀਬਿਊਟਰ ਵਾਲਾ ਤੇ ਜੈਕ ਵਾਲਾ, ਡੈਕ ਬੰਪਰ ਸਾਰਾ ਕੁਝ ਨਾਲ ਹੀ ਹੈ ਇਹਦੇ, ਖੋਲਣਾ ਕੁਛ ਨਹੀਂ।
ਠੀਕ ਆ ਬਾਈ ਜੀ। ਠੀਕ ਹੈ, ਫੁੱਲ ਹਾ ਫੁੱਲ ਹਾਰਿਆ ਸੰਗਾਰਿਆ ਪਿਆ ਟਰੈਕਟਰ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਰੇਟ ਬਈ?
ਰੇਟ ਇਹਦਾ ਵੀਰੇ ਸੱਤ ਪੁਆਇੰਟ, ਫਸਟ ਪਾਰਟੀ ਕਲੀਅਰ ਟਰੈਕਟਰ ਆ, ਪੰਜਾਬ ਦਾ ਨੰਬਰ ਹੈ।
ਠੀਕ ਆ ਜੀ। ਠੀਕ ਹੈ, ਲੈ ਮਿੱਤਰੋ ਪੰਜਾਬ ਦਾ ਨੰਬਰ ਆ, ਲੋਨ ਹੋ ਜਾਊਗਾ, ਤੁਹਾਡੇ ਸਿਬਲ ਤੇ ਡਿਪੈਂਡ ਆ, ਥੋੜੇ ਪੈਸੇ ਨਾਲ ਵੀ ਇਹ ਟਰੈਕਟਰ ਮਿਲ ਜੂਗਾ ਬਾਈ ਜੀ। ਠੀਕ ਹੈ ਬਾਈ ਜੀ, ਤੇ ਆਜੋ ਅੱਗੇ ਦਿਖਾਉਣਾ ਹੈਗੇ ਮਿੱਤਰੋ ਜੌਂਡੀਅਰ ਪੰਜਾਹ ਪੰਜਾਹ ਡੀ, ਇਹ ਮਾਡਲ ਬਈ।
ਇਹ ਮਾਡਲ ਤਾਂ ਪੰਦਰਾਂ ਜੀ, ਕੰਡੀਸ਼ਨ ਅਠਾਰਾਂ ਉੱਨੀ ਵਰਗੀ ਆ, ਉਨੱਤੀ ਸੌ ਘੰਟਾ ਜੈਨੂਅਨ ਚੱਲਿਆ ਜੀ।
ਠੀਕ ਹੈ, ਇਹ ਵੀ ਬਾਈ ਨੇ ਅਜੇ ਝੂਠ ਬੋਲਤਾ ਵੀ ਸਤਾਰਾਂ ਅਠਾਰਾਂ ਮਾਡਲ ਵਰਗੀ ਕੰਡੀਸ਼ਨ ਆ। ਤੁਹਾਨੂੰ ਇਹੋ ਜਿਹੀ ਜੌਂਡੀਅਰ ਇੱਕ ਹੋਰ ਦਿਖਾਵਾਂਗੇ ਬਈ, ਉਹ ਹੈਗਾ ਬਈ ਇੱਕੀ ਮਾਡਲ ਹੈ ਨਾ ਬਈ?
ਵੀਹ ਮਾਡਲ ਜੀ, ਚੁਰੰਜਾ ਪੰਜ।
ਵੀਹ ਮਾਡਲ।
ਹਾਂਜੀ ਹਾਂ, ਉਹਦੇ ਨਾਲੋਂ ਜ਼ਿਆਦਾ ਕੰਡੀਸ਼ਨ ਹੈ ਇਹਦੀ।
ਠੀਕ ਹੈ ਜੀ, ਚੱਲ ਉਹਦੇ ਬਰੋਬਰ ਖੜਾ ਦਈਏ ਇਹਨੂੰ ਬਈ। ਠੀਕ ਆ ਬਈ, ਫੁੱਲ ਕੋਕਾ ਪੀਸ ਟਰੈਕਟਰ ਹੈਗਾ ਇੱਕ।
ਮੂਹਰਲੇ ਟਾਇਰ ਵੱਡੇ ਪਾਏ ਹੋਏ ਨੇ ਜੀ, ਜਿਹੜੇ ਅੱਜ ਕੱਲ੍ਹ ਮੁੰਡੇ ਪਾਉਂਦੇ ਨੇ, ਹਾਂ, ਏਜੰਸੀ ਚੋਂ ਕਢਾਉਣ ਸਾਰ।
ਠੀਕ ਹੈ ਜੀ, ਚਾਰ ਗੁੱਡੀਆਂ ਵਾਲਾ ਨਾ ਬਈ। ਠੀਕ ਆ ਬਈ, ਓਕੇ ਜੀ।
ਹਾਂਜੀ, ਵੱਡੇ ਥੋੜੇ ਨੰਬਰ ਇਹਦਾ ਨੌ ਸੋਲਾਂ ਦੇ।
ਨੌ ਸੋਲਾਂ ਵਾਲੇ।
ਹਾਂਜੀ ਹਾਂ, ਪਿਛਲੇ ਵੀ ਨਵੇਂ ਨੇ ਐਮ ਆਰ ਐਫ ਦੇ।
ਠੀਕ ਆ ਬਾਈ ਜੀ, ਉਹ ਸੱਤ ਪੰਜਾਹ ਵਾਲੇ ਹੁੰਦੇ ਨੇ ਨਾ ਬਈ ਇਹਨੂੰ।
ਹਾਂਜੀ, ਸੱਤ ਪੰਜਾਹ ਵਾਲੇ ਹੁੰਦੇ ਨੇ। ਹਾਂਜੀ,
ਠੀਕ ਆ ਬਾਈ ਜੀ, ਚੌਦਾਂ ਦੇ ਟਾਇਰਾਂ 'ਚ ਹੈਗਾ ਮਿੱਤਰੋ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਟਰੈਕਟਰ ਚੰਗਾ ਪਿਆ ਹੈਗਾ। ਤੇ ਰੇਟ ਬਈ ਇਹਦਾ?
ਇਹਦਾ ਵੀਰੇ ਮੰਗਦੇ ਆ ਚਾਰ ਲੱਖ ਪੈਂਹਠ ਹਜ਼ਾਰ, ਦੇਵਾਂਗੇ ਚਾਰ ਸੱਠ ਦਾ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਮੰਗਦੇ ਆ ਬਈ, ਕਹਿੰਦਾ ਚਾਰ ਲੱਖ ਸੱਠ ਹਜ਼ਾਰ ਰੁਪਇਆ ਦਾ ਦੇਵਾਂਗੇ, ਹੋ ਜੂ ਬਈ ਮਾਨਤਾ ਨਾ?
ਹਾਂ, ਕਰ ਦਾਂਗੇ ਜੀ, ਬਾਹਲਾ ਨਹੀਂ ਫਰਕ ਪੈਣਾ, ਥੋੜਾ ਪਊ।
ਠੀਕ ਹੈ ਜੀ, ਇਹ ਨਹੀਂ ਹੋਊਗਾ ਪੰਜਾਹ ਹਜ਼ਾਰ ਉੱਡ ਜੂਗਾ।
ਨਹੀਂ ਨਹੀਂ ਜੀ, ਨਹੀਂ ਨਹੀਂ।
ਠੀਕ ਹੈ ਜੀ, ਪੰਜ ਸੱਤ ਹਜ਼ਾਰ ਰੁਪਏ ਤੇ ਛੱਡਦੇ ਵੀ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਅੱਗੇ ਹੈਗਾ ਸੋਨਾਲੀਕਾ ਬਾਈ ਆਰ ਐਕਸ ਸੌ ਚ ਡੀ I ਸੱਠ ਮਿੱਡੀ ਸ਼ੋ ਵਾਲਾ, ਤੇ ਮਾਡਲ ਬਾਈ ਜੀ ਇਹ?
ਆਰ ਐਕਸ ਇਹ ਮਾਡਲ ਪੰਦਰਾਂ ਜੀ, ਜਿਆਦੀ ਚੰਗੀ ਕੰਡੀਸ਼ਨ ਦਾ ਟਰੈਕਟਰ ਜੀ, ਕਲੱਚ ਨੂੰ ਨਹੀਂ ਹਜੇ ਤੱਕ ਚਾਬੀ, ਸਾਰਾ ਸਮਾਨ ਜੋ ਜ਼ਿਮੀਂਦਾਰਾਂ ਦਾ ਤਾਂ ਉਵੇਂ ਨਾਲ ਹੈ।
ਠੀਕ ਹੈ ਜੀ। ਅੱਛਾ ਜੀ।
ਮੂਰਲਾ ਬੰਪਰ, ਮੂਰਲਾ ਵੇਟ, ਪਿਛਲੇ ਵੇਟ, ਡੰਡਾ ਡਰਾਈਵਰ ਨਾਲ ਦਾ, ਸਾਰਾ ਕੁਝ ਨਾਲ ਦਾ ਟਰੈਕਟਰ ਦਾ ਟੂ ਜ਼ੈਡ।
ਠੀਕ ਹੈ ਜੀ। ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਚ ਹੈਗਾ ਮਿੱਤਰੋ।
ਹਾਂਜੀ, ਨਹੀਂ, ਦੁਬਾਰੇ ਹੁਣੀ ਨਵੇਂ ਪਏ ਸੀਗੇ ਜੀ ਕੱਦੂ ਤੋਂ ਪਹਿਲਾਂ, ਪਹਿਲਾਂ ਨਾਲ ਦੇ ਟਾਇਰ ਸੀਗੇ, ਹੋਣਗੇ ਸੱਠ ਪੈਂਹਠ ਪੈਸੇ ਜੀ।
ਟਾਇਰ ਨਾਲ ਦੇ ਨੇ ਬਈ ਕਿਤੇ ਬੰਦ ਨੇ? ਓਕੇ ਬਾਈ ਜੀ। ਠੀਕ ਹੈ ਜੀ। ਠੀਕ ਆ ਬਾਈ, ਬਾਕੀ ਦੇਖ ਸਕਦੇ ਹੋ ਟਰੈਕਟਰ ਕੰਡੀਸ਼ਨ ਦਾ ਚੰਗਾ ਪਿਆ।
ਇਹਦੀ ਮੀਟਰ ਤੇ ਨਿਗਾਹ ਮਰਵਾ ਦੀ ਵੀਰੇ, ਜੌਂਡੀਅਰ ਤੇ ਸੋਨਾਲੀਕਾ ਦੇ ਉੱਤੇ ਚੜ੍ਹ ਕੇ ਮੀਟਰ ਤੇ ਨਿਗਾਹ ਮਰਵਾ ਦੇ ਕਿੰਨੀ ਰੀਡਿੰਗ ਚੱਲਿਆ ਇਹ। ਉੱਪਰ ਚੜ੍ਹ ਕੇ ਨਾ ਮੀਟਰ ਤੇ ਨਿਗਾਹ ਮਰਵਾ ਦਿਓ ਕਿੰਨਾ ਚੱਲਿਆ।
ਠੀਕ ਹੈ ਜੀ, ਆਜੋ ਤੁਹਾਨੂੰ ਆਪਾਂ ਨਿਗਾਹ ਮਰਵਾ ਦਿੰਦੇ ਬਈ। ਇਹ ਚੱਲਿਆਗਾ ਅਠਾਈ ਸੌ ਪਚਵੰਜਾ ਘੰਟੇ ਚੱਲਿਆ ਹੋਇਆ ਬਾਈ ਜੀ।
ਹਾਂਜੀ ਹਾਂ, ਆ ਜੌਂਡੀਅਰ ਦੇ ਮਰਵਾ ਦਿਓ ਵੀਰੇ।
ਠੀਕ ਹੈ ਜੀ, ਓਕੇ ਬਾਈ ਜੀ। ਲੈ ਵੀ ਇਹਦਾ ਰੇਟ ਬਾਈ?
ਕਮਾਂ ਇਹਦਾ ਰੇਟ ਆ ਵੀਰੇ ਚਾਰ ਲੱਖ ਸੱਤਰ ਹਜ਼ਾਰ ਰੁਪਈਆ।
ਠੀਕ ਹੈ ਜੀ, ਇਹ ਘੰਟੇ ਚੱਲਿਆ ਬਾਈ, ਦੇਖੀਏ ਆਪਾਂ ਮਾੜਾ ਜਿਹਾ।
ਆ ਮਾੜਾ ਸੁੱਚ ਲਾ ਕੇ ਦਿਖਾ ਦਿਓ ਬਾਈ ਨੂੰ ਵੀ ਕਿੰਨੇ ਘੰਟੇ ਚੱਲਿਆ। ਕੰਪਨੀ ਰਿਕਾਰਡ ਚੈੱਕ ਕਰਾ ਸਕਦੇ ਜੌਂਡੀਅਰ 'ਚ ਜਾ ਕੇ ਬਾਈ, ਇਹ ਟਰੈਕਟਰ ਜਿਹਨੇ ਖਰੀਦ ਲਿਆ। ਇਹ ਚੱਲਿਆ ਜੀ ਉਨੱਤੀ ਸੌ ਕੁਛ ਘੰਟੇ।
ਠੀਕ ਆ, ਇਹ ਹੈਗਾ ਮਿੱਤਰੋ ਉਨੱਤੀ ਸੌ ਕੁਛ ਘੰਟੇ ਚੱਲਿਆ ਹੋਇਆ ਹੈਗਾ।
ਹਾਂਜੀ ਹਾਂ, ਕੁਛ ਘੰਟੇ। ਹਾਂਜੀ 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 ਹਾਂਜੀ।
ਠੀਕ ਹੈ ਜੀ, ਇਹਦਾ ਰੇਟ ਵੈਸੇ ਬਾਈ ਜੀ?
ਚਾਰ ਸੱਤਰ ਜੀ।
ਠੀਕ ਹੈ ਜੀ, ਲਓ ਮਿੱਤਰੋ ਚਾਰ ਲੱਖ ਸੱਤਰ ਹਜ਼ਾਰ ਰੁਪਏ ਦਾ ਇਹ ਟਰੈਕਟਰ ਮਿਲ ਜੂਗਾ। ਅੱਗੇ ਹੈਗਾ ਬਈ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ ਦੇ ਵਿੱਚ, ਕੋਕਾ ਪੀਸ ਟਰੈਕਟਰ ਕਹਿ ਸਕਦੇ ਆਂਗੇ। ਮਾਡਲ ਬਈ?
ਮਾਡਲ ਵੀਰੇ ਦੋ ਹਜ਼ਾਰ ਪੰਦਰਾਂ, ਇਹਦੇ ਨਾਲ ਦੇ ਪਝੱਤਰ ਅੱਸੀ ਪੈਸੇ ਟਾਇਰ ਨੇ ਤੇ ਚੱਲਿਆ ਇਹ ਨੌ ਸੌ ਨੌ ਘੰਟੇ।
ਓਕੇ ਜੀ।
ਮੀਟਰ ਦੀ ਰੀਡਿੰਗ ਇਹਦੀ ਵੀ ਚਲਾ ਦਿਓ, ਆਪ ਦਿਖਾ ਬਾਈਆਂ ਨੂੰ। ਪਰ ਦੇਖਣ ਵਾਲਾ ਅਗਲਾ ਕਹਿੰਦਾ ਖਨੀ ਮੀਟਰ ਬਦਲੇ ਵੇ ਨੇ, ਪਰ ਜਦੋਂ ਚੀਜ਼ ਅਗਲਾ ਦੇਖੂ ਆ ਕੇ ਚਲਾਊ, ਜ਼ਿਮੀਂਦਾਰ ਭਾਈ ਸਭ ਕੁਝ ਦੇਖ ਲੈਂਦਾ, ਪਰਖ ਹਰੇਕ ਨੂੰ ਅੱਜ ਕੱਲ।
ਠੀਕ ਹੈ ਜੀ, ਆਪਾਂ ਚੈੱਕ ਕਰ ਲੈਂਦੇ ਹਾਂ ਬਈ। ਠੀਕ ਹੈ ਜੀ, ਨੌ ਤੋਂ ਨੌ ਘੰਟੇ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ,
ਇੱਕ ਜਿਵੇਂ ਬਾਈ ਮੈਂ ਪਹਿਲਾਂ ਹੀ ਕਿਹਾ ਸੀ ਨਾ ਬਾਈ ਮਿਸਤਰੀ ਆ, ਤੁਸੀਂ ਸੈਲਫ ਮਾਰ ਕੇ ਦੱਸ ਦਿੰਦੇ ਵੀ ਟਰੈਕਟਰ 'ਚ ਕੀ ਘਾਟ ਆ ਨਾ ਬਾਈ।
ਹਾਂਜੀ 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 ਬਾਈ ਜੀ, ਹਾਂਜੀ ਹਾਂਜੀ।
ਉਹ ਗੱਲਬਾਤ ਇਹ ਆ ਬਾਈ, ਜਿਹਨੂੰ ਬਾਈ ਨੌਲੇਜ ਹੁੰਦੀ ਆ ਉਹ ਆ ਕੇ ਇੱਥੇ ਚੈੱਕ ਕਰਕੇ ਲੈ ਕੇ ਜਾਂਦਾਗਾ।
ਬਾਕੀ ਬਾਈ ਗੱਲ ਹੋਰ ਆ, ਜੇ ਕਿਸੇ ਟਰੈਕਟਰ ਦਾ ਸਮਾਨ ਘੱਟ ਹੁੰਦਾ ਨਾ, ਡੰਡਾ ਡਰਾਈਵਰ, ਕੋਈ ਬੈਟਰੀ ਖਰਾਬ ਆ, ਅਸੀਂ ਬਦਲ ਕੇ ਦਿੰਦੇ ਆ, ਧੋਖਾ ਧੜੀ ਵਾਲਾ ਕੰਮ ਨਹੀਂ ਕਰਦੇ।
ਹਾਂ, ਠੀਕ ਹੈ, ਇੱਕ ਨੰਬਰ ਕੰਮ ਹੈਗਾ ਇਹਦਾ।
ਹਾਂਜੀ ਹਾਂਜੀ। ਬਾਕੀ ਜਿਹੜਾ ਬੰਦਾ ਚੀਜ਼ ਲੈ ਜਾਊ ਯਾਰ, ਵਰਤੂ ਪਤਾ ਲੱਗੂ ਨਾ ਅਗਲੇ ਨੂੰ ਵੀ ਕਿਹੋ ਜਿਹੀ ਡੀਲ ਕਰਦੇ ਨੇ ਬਾਈ ਇਹ।
ਸਹੀ ਗੱਲ ਆ ਬਾਈ। ਠੀਕ ਹੈ ਜੀ, ਟਾਇਰ ਬਈ ਇਹਦੇ?
ਇਹਦੇ ਨਾਲ ਦੇ ਪਝੱਤਰ ਅੱਸੀ ਪੈਸੇ ਨਾਲ ਦੇ ਕੰਪਨੀ ਦੇ ਦੋ ਹਜ਼ਾਰ ਪੰਦਰਾਂ ਦੇ ਟਾਇਰ ਨੇ, ਅੱਡ ਸਟੀਅਰਿੰਗ ਦੇ ਤੇਲ ਵਾਲਾ ਇਹ ਪੰਦਰਾਂ ਦੇ ਲਾਸਟ ਦਾ।
ਠੀਕ ਹੈ ਜੀ, ਠੀਕ ਹੈ ਜੀ। ਰੇਟ ਬਈ ਇਹਦਾ?
ਇਹਦਾ ਰੇਟ ਹੈਗਾ ਵੀਰੇ ਸਾਢੇ ਪੰਜ ਲੱਖ ਰੁਪਈਆ।
ਲੈ ਮਿੱਤਰੋ, ਸਾਢੇ ਪੰਜ ਲੱਖ ਰੁਪਇਆ ਇਹਦਾ ਰੇਟ ਹੈਗਾ। ਤੇ ਅੱਗੇ ਆ ਗਿਆ ਬਈ ਉਨਾਹਠ ਗਿਆਰਾਂ।
ਹਾਂਜੀ ਹਾਂ। ਨਾਟ ਕਰਾਂ ਹੈਗਾ ਜੀ ਦੋ ਆ ਦੂਆ ਸੌਰੀ ਉੱਨੀ ਸੌ ਸਤਾਨਵੇਂ ਮਾਡਲ।
ਠੀਕ ਹੈ ਜੀ, ਕੰਡੀਸ਼ਨ ਬਈ ਟਰੈਕਟਰ ਦੀ?
ਹੂੰ ਓਰੀਜਨਲ ਟਰੈਕਟਰ ਆ ਜੀ, ਕੱਲਾ ਮਰਗਾੜ ਤੇ ਟੈਂਕੀ ਇਹਦੀ ਪੇਂਟ ਆ, ਬਾਕੀ ਸਾਰਾ ਰੰਗ ਦੇ ਨਾਲ ਦਾ ਇਹਦਾ। ਆ ਰੈਂਬ ਰੁੰਬ ਦਿਖਾ ਦੀ ਬਾਈ, ਨਟ ਨੁੱਟ ਜੇ ਜਿੱਦਾਂ ਮਸ਼ੀਨਾਂ ਮਸ਼ੂਨਾਂ ਤੇ ਚੱਲੇ ਹੁੰਦੇ ਨੇ ਨਾ।
ਠੀਕ ਹੈ ਜੀ। ਲੈ ਜਿਵੇਂ ਜਿਵੇਂ ਜਰਿਆ ਜੁਰਿਆ ਸਾਰਾ ਕੁਝ ਉਵੇਂ ਹੀ ਹੈਗਾ ਨਾ ਬਈ, ਸਾਰਾ ਰੀਜਨਲ ਆ।
ਨਹੀਂ ਨਹੀਂ ਨਹੀਂ, ਓਰੀਜਨਲ ਆ ਜੀ। ਹਾਂ, ਆ ਪੈਰਦਾਨ ਲੱਗੇ ਹੋਏ ਨੇ ਥੱਲੇ, ਬੈਟਰੀ ਬਕਸੇ ਨਵੇਂ, ਪਾਵਰ ਸਟੀਅਰਿੰਗ ਘਾਲੀ ਵਾਲਾ ਦਾ, ਮੋਗੇ ਵਾਲੇ ਵੀਰ ਬਹੁਤ ਸੋਹਣਾ ਕੰਮ ਕਰਦੇ ਆ, ਟੈਂਕੀ ਵਗੈਰਾ ਜੁਆਇੰਟ ਜੂੰਟ ਵਧੀਆ ਪਾਈਪ ਬਣਾ ਕੇ ਲਾਉਂਦੇ ਆ।
ਠੀਕ ਹੈ ਜੀ, ਠੀਕ। ਓਕੇ ਬਈ, ਪਾਵਰ ਪੂਵਰ ਐਂ ਲੱਗਦਾ ਜਿਵੇਂ ਕੰਪਨੀ 'ਚ ਕਰਿਆ ਹੁੰਦਾ ਨਾ, ਐਦਾਂ ਦਾ ਕੰਮ ਕਰ ਰਿਹਾ।
ਹਾਂਜੀ ਹਾਂਜੀ, ਕੰਪਨੀ ਦਾ ਪਾਈਪ ਪੂਪ ਐਨ ਵਧੀਆ, ਮਸ਼ੀਨੀ ਬੈਂਡ ਪਾ ਕੇ ਬਾਈ ਕੰਮ ਕਰਦੇ ਆ।
ਠੀਕ ਆ ਬਾਈ ਜੀ।
ਹਾਂਜੀ,
ਤੇ ਸਤਾਨਵੇਂ ਮਾਡਲ ਹੈਗਾ, ਸਾਈਡ ਗੇਅਰ 'ਚ ਕਰਿਆ ਹੋਇਆ।
ਪੰਜਾਬ ਦਾ ਨੰਬਰ ਆ ਜੀ ਇਹ, ਦੂਜੇ ਸਾਈਡ ਗੇਅਰ ਕਰਿਆ। ਹਾਂਜੀ, ਦੂਜੇ ਨਾਂ ਗਾ, ਓਰੀਜਨਲ ਕਾਪੀ ਕਾਗਜ਼ ਮਿਲਣਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਰੇਟ ਬਈ ਇਹਦਾ?
ਇਹਦਾ ਰੇਟ ਹੈਗਾ ਦੋ ਲੱਖ ਤੀਹ ਹਜ਼ਾਰ, ਦੇਵਾਂਗੇ ਦੋ ਪੱਚੀ ਦਾ। ਧੱਕੇ ਵਾਲਾ ਬੰਪਰ, ਡੈਕ, ਆਪਣੇ ਛਤਰੀ ਨਾਲ ਹੀ ਆ।
ਠੀਕ। ਕਨੋਪੀ ਛੱਤ ਰਹੀ, ਯੂ ਘੱਟ ਪੈਪ ਹੋ ਗਿਆ।
ਹਾਂਜੀ, ਲੱਗਾ ਸਾਰਾ ਸਮਾਨ ਦਿਖਾ ਦਿਓ ਬਾਈਆਂ ਨੂੰ। ਹਾਂਜੀ ਹਾਂ।
ਠੀਕ ਆ ਬਾਈ ਜੀ। ਤੇ ਲਓ ਮਿੱਤਰੋ, ਅਗਲਾ ਦਿਖਾਉਣਾ ਤੁਹਾਨੂੰ ਛੱਤੀ ਸੌ ਫੋਰਡ, ਇਹ ਮਾਡਲ ਜੀ।
ਇਹ ਮਾਡਲ ਚੁਰਾਨਵੇਂ ਹੈ ਜੀ ਤੇ ਨੰਬਰ ਇਹਦਾ ਹਰਿਆਣੇ ਦਾ ਫਤਿਹਗੜ੍ਹ ਸਾਹਿਬ ਨੌ ਹੋਇਆ ਜੀ।
ਠੀਕ ਹੈ ਜੀ,
ਇਹ ਇਹ ਰੰਗ ਪੇਂਟ ਅਸੀਂ ਆਪ ਕਰਵਾਇਆ।
ਠੀਕ ਆ ਜੀ, ਠੀਕ ਹੈ ਜੀ। ਲੈ ਮਿੱਤਰੋ, ਰੰਗ ਪੇਂਟ ਬਾਈਆਂ ਨੇ ਆਪ ਕਰਵਾਇਆ ਗਿਆ।
ਹਾਂਜੀ ਹਾਂ। ਮੜਗਾੜ ਨਵੇਂ ਲਾਏ ਨੇ ਜੀ, ਸੀਟ ਸੂਟ ਨਵੀਂ ਹੈ।
ਠੀਕ ਹੈ ਜੀ। ਰੰਗ ਦੀ ਬਈ ਕੋਈ ਗਾਰੰਟੀ?
ਗਾਰੰਟੀ ਵੀਰੇ ਜਿਹੜੇ ਬੰਦੇ ਤੋਂ ਵੀਰ ਤੋਂ ਕਰਾਇਆ ਆਪਾਂ ਨੇ ਤਿੰਨ ਸਾਲ ਦੀ ਗਾਰੰਟੀ ਦਵਾਂਗਾ, ਤਿੰਨ ਸਾਲ ਲੈਂਦਾ ਨਹੀਂ ਹੈਗਾ ਇਹ।
ਬਾਕੀ ਵੀ ਤੁਹਾਡੀ ਸਮਾਈ ਤੇ ਦਿੱਤੇ ਚਾਹੀਦਾ ਸਾਰਾ ਕੁਝ ਨਾ।
ਹਾਂ ਜੀ ਹਾਂ, ਸਮਾਈ ਦੇ ਹੁਣ ਜੇ ਬਾਹਰੇ ਖੜਾ ਰਹੂ ਤਾਂ ਖਰਾਬ ਹੋਊਗਾ ਜੀ।
ਸਹੀ ਗੱਲ ਆ ਨਾ ਬਈ।
ਹਾਂਜੀ ਬਾਜੀ, ਹਾਂਜੀ
ਠੀਕ ਆ ਬਈ, ਰੰਗ ਵਧੀਆ ਹੋਇਆ ਵਾ ਕੁੱਲ ਮਿਲਾ ਕੇ ਕਹਿ ਲਈ ਹਨਾ ਬਈ।
ਹਾਂਜੀ, ਵਧੀਆ ਹੋਇਆ। ਜੇ ਕਹੀਏ ਟੂਕੇ ਪੇਂਟ ਨਹੀਂ ਠੀਕ ਹੈ, ਜਿਹੜੇ ਖੇਡਾਂ ਖਿਡਾਰੀਆਂ ਨੂੰ ਲੋਕ ਆਪਣੇ ਵੀਰ ਤਿਆਰ ਕਰਕੇ ਦਿੰਦੇ ਆ ਨਾ, ਉਦਾਂ ਦਾ ਰੰਗ ਹੋਇਆ ਜੀ ਇਹ।
ਠੀਕ ਆ। ਅੱਛਾ ਅੱਛਾ, ਠੀਕ ਹੈ, ਵਧੀਆ ਹੋਇਆ ਹੋਇਆ ਹੈਗਾ, ਮਾੜਾ ਨਹੀਂ ਹੋਇਆ।
ਐਵੇਂ ਆਪਾਂ ਹਾਂਜੀ ਵੀਡੀਓ 'ਚ ਕਹਿ ਦਈਏ ਬਾਈ ਸੱਠ ਹਜ਼ਾਰ ਲੱਗਾ, ਕੱਲ ਨੂੰ ਅਗਲਾ ਆ ਕੇ ਕਹੇ ਵੀ ਇਹ ਸੱਠ ਵਾਲਾ ਰੰਗ ਕਿੱਥੇ ਆ।
ਹਾਂ, ਪਰ ਜਿਹੜਾ ਜਿਹੜਾ ਜੇ ਪੇਂਟਰ ਲਿਆ ਨਾਲ ਫੇਰ ਵੀ ਤਾਂ ਪਤਾ ਲੱਗੂਗਾ ਨਾ ਬਈ।
ਹਾਂਜੀ ਹਾਂ ਹਾਂ, ਗੱਲ ਹੈ।
ਠੀਕ ਹੈ ਜੀ,
ਬਾਕੀ ਲੈਂਕਾਂ ਲੂੰਕਾਂ ਮਗਰੋਂ ਨਵੀਆਂ ਨੇ, ਮੜਗਾੜ ਨਵੇਂ ਨੇ।
ਠੀਕ ਹੈ ਜੀ। ਰੇਟ ਬਈ ਇਹਦਾ?
ਇਹਦਾ ਰੇਟ ਹੈਗਾ ਜੀ ਇੱਕ ਲੱਖ ਪੈਂਹਠ ਹਜ਼ਾਰ, ਦੇਵਾਂਗੇ ਇੱਕ ਸੱਠ ਦਾ।
ਠੀਕ ਹੈ ਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਫੋਰਡ ਛੱਤੀ ਸੌ ਮਿਲ ਜੂਗਾ ਮਿੱਤਰੋ।
ਹਾਂਜੀ ਹਾਂ।
ਕੰਡੀਸ਼ਨ ਦਾ ਚੰਗਾ, ਛਾਤਰੀ ਵੀ ਇਹਦੇ ਨਾਲ ਮਿਲ ਜੂ।
ਨਹੀਂ, ਛਾਤਰੀ ਨਹੀਂ ਹੈਗੀ, ਡੰਡਾ ਡਰਾਈਵਰ ਦੇਵਾਂਗੇ ਨਾਲ ਜੀ।
ਠੀਕ। ਅੱਗੇ ਆ ਗਿਆ ਚੁਰੰਜਾ ਜ਼ੀਰੋ ਪੰਜ, ਯੂ ਕੱਟ ਪਾਈਪ ਲੱਗੀ ਹੋਈ ਹੈ, ਸੋਲਾਂ ਦੇ ਟਾਇਰਾਂ 'ਚ ਮਿੱਤਰੋ। ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ, ਇਹ ਟਰੈਕਟਰ ਨੂੰ ਵੀ ਬਈ ਭੁੱਖ ਲੱਗੀ ਹੈਗੀ ਦੇਖ ਕੇ। ਮਾਡਲ ਬਈ?
ਦੋ ਹਜ਼ਾਰ ਵੀਹ ਜੀ।
ਠੀਕ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈਗਾ।
ਹੂੰ
ਫਰੰਟ ਬਈ ਧੱਕੇ ਵਾਲਾ ਵਧੀਆ ਬੰਪਰ ਲੱਗਿਆ, ਵਧੀਆ ਪਲੇਟ ਵਾਲਾ ਨਾ ਬਈ ਜੀ।
ਹਾਂਜੀ ਹਾਂ, ਧੱਕੇ ਵਾਲਾ ਜੀ।
ਠੀਕ ਹੈ ਜੀ, ਵੀਹ ਮਾਡਲ ਆ ਮਿੱਤਰੋ। ਪੈਰ ਪੂਰ ਤੇ ਦਾਨਾਂ ਤੇ ਬਈ ਨਿਗਾਹ ਮਰਵਾ ਦੇ ਬਈ। ਟਾਇਰ ਬਈ ਚੌਕੜੇ ਦੇ ਰਹਿਣਗੇ।
ਇਹਦੇ ਮੂਹਰਲੇ ਦੁਬਾਰਾ ਦੇ ਪਾਏ ਹੋਏ ਨੇ ਜੀ ਬੀਕੇਟੀ ਦੇ ਰੇਡੀਅਲ, ਪਿਛਲੇ ਨਾਲ ਦੇ ਨੇ ਸੱਤਰ ਪੈਸੇ।
ਠੀਕ ਹੈ, ਖੁੱਲੇ ਪਲੇਟਫਾਰਮ 'ਚ ਆ ਗਿਆ ਮਿੱਤਰੋ। ਆ ਐਡਜਸਟੇਬਲ ਹਿੱਸਾ ਆ ਗਿਆ ਬਾਈ।
ਡਿਸਟ੍ਰੀਬਿਊਟਰ ਪਿੱਛੇ ਬਟਨ ਵਾਲੀ ਲਿਫਟ ਆ ਦਿਖਾ ਦਿਓ ਵੀਰੇ, ਲਿਫਟ ਆ ਬਟਨ ਜਿਹੜੇ ਲੱਗੇ ਨੇ ਲਿਫਟ ਬਟਨ ਵਾਲਾ।
ਠੀਕ ਠੀਕ ਹੈ, ਬਟਨ ਵਾਲੀ ਲਿਫਟ ਆ ਗਈ ਬਾਈ। ਠੀਕ ਆ ਬਾਈ ਜੀ, ਬਟਨ ਵਾਲੀ ਲਿਫਟ ਆ ਗਈ ਬਾਈ।
ਇਹਦੀ ਫਾਈਬਰ ਵਾਲੀ ਜੂ ਨਾਲ ਆ ਜੀ, ਉੱਪਰਲੀ ਸੱਤ ਵੀ ਨਾਲ ਦੇਵਾਂਗੇ।
ਠੀਕ ਹੈ, ਮਿਲ ਜੂਗੀ ਇਹਦੇ ਨਾਲ।
ਹਾਂਜੀ, ਨਾਲ।
ਸਹੀ ਗੱਲ ਆ। ਹਾਂ ਬਾਈ, ਜਿਵੇਂ ਬਾਈ ਨੇ ਕਹਿਤਾ ਜਿਹੜੀ ਚੀਜ਼ ਹੈਗੀ ਆ ਦੇਵਾਂਗੇ, ਠੀਕ ਹੈ, ਜਿਹੜੀ ਨਹੀਂ ਹੈਗੀ ਨਹੀਂ ਹੈਗੀ। ਆ ਕੇ ਇੱਕ ਵਾਰੀ ਉਰੇ ਪੁੱਛ ਲਿਓ ਨਾ ਬਾਈ।
ਹਾਂਜੀ ਹਾਂਜੀ, ਪੁੱਛ ਲਿਓ। ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਨਾ ਬਾਈ। ਠੀਕ ਆ ਬਾਈ ਜੀ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਹੈਗਾ ਵੀਰੇ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ, ਸਾਢੇ ਸੱਤ ਦਾ ਦੇ ਦਾਂਗੇ ਲਾਸਟ।
ਘੰਟੇ ਚ ਘੰਟੇ ਚੱਲਿਆ ਬਈ ਇਹ?
ਇਹ ਇਹ ਘੰਟੇ ਚੱਲੇ ਉਹ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ। ਹਾਂਜੀ ਹਾਂ
ਠੀਕ ਆ ਬਾਈ ਜੀ, ਬਾਕੀ ਤੁਹਾਨੂੰ ਚੈੱਕ ਕਰਵਾਤੇ ਆ। ਬਾਕੀ ਆਉਣਾ ਕਿੱਥੇ ਆ ਬਾਈ ਟਰੈਕਟਰ ਖਰੀਦਣ ਲਈ?
ਹਾਂਜੀ।
ਟਰੈਕਟਰ ਖਰੀਦਣ ਲਈ ਆਉਣਾ ਕਿੱਥੇ ਆ?
ਇਹ ਮਲੇਰਕੋਟਲਾ ਰੈਕੋਰਡ ਰੋਡ ਤੇ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਜੀ, ਜ਼ੀਰੋ ਉਨਾਸੀ ਤਿਹੱਤਰ ਜੀ।
ਠੀਕ ਹੈ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਧੰਨਵਾਦ ਜੀ। ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਵੀਰ ਨੇ ਟਰੈਕਟਰ ਬਾਏ ਕਰਨਾ ਤਾਂ ਉਰੇ ਆ ਕੇ ਸੰਪਰਕ ਕਰ ਸਕਦੇ ਹੋਗੇ। ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।